ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਕੋਟਕਪੂਰੇ ਤੋਂ ਬਾਘੇ ਪੁਰਾਣੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਪੰਜਗਰਾਈ ਕਲਾਂ ਪਿੰਡ ਦਾ ਨਾਮ ਆ ਦੋਸਤੋ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ, ਥੋੜੇ ਜਿਹੇ ਪਸ਼ੂ ਘਰੇ ਰੱਖੇ ਹੋਏ, ਜਿਵੇਂ ਇੱਕ ਗਾਂ ਅੰਦਰ ਹੈ ਤੇ ਇੱਕ ਇਹ ਅੱਜ ਜਿਹੜੀ ਗਾਂ ਬਾਹਰ ਬੰਨ ਲਈ, ਇਹ ਫੋਰ ਸੇਲ ਹੈ। ਇਹਦਾ ਇਦਾਂ ਦਾ ਢਾਂਚਾ ਦੱਸੋ, ਜੇ ਕੋਈ ਵੀਰ ਘਰੇ ਗਾਂ ਰੱਖਣੀ ਚਾਹੁੰਦਾ, ਇੱਕ ਤਾਂ ਸਟਰਕਚਰ ਬਹੁਤ ਸੋਹਣਾ ਹੈ, ਹਾਈਟ HF ਗਾਵਾਂ ਵਾਂਗੂ ਸੋਹਣੀ ਕੱਦ ਕਾਠ ਦੇ ਵਿੱਚ ਹੈ। ਜੇ ਆਪਾਂ ਇਹਦਾ ਪੱਖ ਸਮਝਦੇ ਹਾਂ, ਬਰੀਡ ਵਾਈਜ਼ ਇਹਨੂੰ ਸਮਝਦੇ ਹਾਂ, ਤਾਂ ਥੋੜਾ ਜਿਹਾ ਪੱਖ ਇਹਦਾ ਜਿਹੜਾ ਉਹ ਜਰਸੀ ਵੱਲ ਦਾ ਵੀ ਹੈ। ਬੱਚੇ ਜਿੱਦਾਂ ਦਾ ਸੀਮਨ ਲਵਾਓਗੇ, ਮੈਨੂੰ ਇਹ ਆਸ ਆ ਵੀ ਉਦਾਂ ਦਾ ਹੀ ਪਾ ਦੂਗੀ ਕਰਮਾਂ ਵਾਲੀ, ਕਿਉਂਕਿ ਜਰਸੀ 'ਚ ਵੀ ਬੱਚੇ ਤੁਸੀਂ ਲੈ ਸਕਦੇ ਹੋ ਤੇ HF ਵਾਂਗੂ ਹਾਈਟ ਹੈਗੀ ਆ ਤਾਂ ਇਹਦੇ ਤੋਂ ਤੁਸੀਂ HF ਦੇ ਬੱਚੇ ਵੀ ਲੈ ਸਕਦੇ ਹੋ। ਬਾਕੀ ਸ਼ੁਰੂ 'ਚ ਬੇਨਤੀ, ਪਸ਼ੂ ਖਰੀਦਣਾ ਤੁਹਾਡੀ ਆਪਦੀ ਇੱਛਾ ਹੈ ਤੇ ਨਾਲ ਇਹ ਵੀ ਹੈ ਵੀ ਤੁਸੀਂ ਆ ਕੇ ਜ਼ਰੂਰ ਦੇਖਿਆ ਕਰੋ, ਆਪਦੀ ਤਸੱਲੀ ਕਰਿਆ ਕਰੋ। ਜਦੋਂ ਤੁਹਾਨੂੰ ਪੂਰੀ ਤਰ੍ਹਾਂ ਪਸ਼ੂ ਪਸੰਦ ਆ ਜਾਂਦਾ ਤਾਂ ਫੇਰ ਉਹਦਾ ਸੌਦਾ ਕਰਿਆ ਕਰੋ। ਸੋ ਆਓ ਡਿਟੇਲ ਇਹਦੇ ਬਾਰੇ ਪੁੱਛੀਏ, ਫਿਰ ਇਹਨੂੰ ਆਪਾਂ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਤਰਸੇਮ ਸਿੰਘ ਜੀ।
ਤਰਸੇਮ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੋ ਘਰ ਦੀ ਆਪਣੀ ਇਹ?
ਹਾਂਜੀ।
ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਗੀ।
ਪਹਿਲੇ ਸੂਏ ਬਾਈ ਦੁੱਧ ਕਿੰਨਾ ਦਿੱਤਾ ਘਰੇ ਸੀ ਤਾਂ?
24 ਲੀਟਰ ਤੱਕ ਪਹੁੰਚ ਗਈ ਸੀ।
24 ਲੀਟਰ ਤੱਕ ਪਹਿਲੇ ਸੂਏ ਦੁੱਧ ਦੇ ਗਈ ਸੀ।
ਹਾਂਜੀ।
ਹੁਣ ਇਹ ਕਿੰਨੇ ਕੁ ਦਿਨ ਲੈ ਜੂ ਦੂਜੇ ਸੂਏ?
4 ਕੁ ਦਿਨ ਰਹਿੰਦੇ ਜੀ।
ਹਜੇ 4 ਦਿਨ ਬਾਕੀ ਹੈ।
ਹਾਂਜੀ।
ਅੱਛਾ, ਸੀਮਨ ਡਿਟੇਲ ਹੈ ਕੋਈ ਜਿਹੜਾ ਇਹਦੇ ਭਰਾਇਆ ਜਾਂ ਨਹੀਂ ਸਾਂਭਿਆ?
ਇਹਦਾ ਸਰਕਾਰੀ ਹਸਪਤਾਲ ਚੋਂ ਭਰਾਇਆ ਵਾ ਜੀ, HF ਦਾ।
HF ਦਾ ਭਰਿਆ ਹੈ ਸਰਕਾਰੀ ਹਸਪਤਾਲ?
ਹੈ ਸਰਕਾਰੀ ਹਸਪਤਾਲ ਚੋਂ।
ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ?
ਇਹਦੀ 1,15,000।
ਖੋਲਿਓ ਬਾਈ ਇਹਨੂੰ।
ਠੀਕ।
ਦੋਸਤੋ, ਰੇਟ 1,15,000 ਹੈ, ਪਰ ਜਿਵੇਂ ਮੈਂ ਪਹਿਲਾਂ ਦੱਸਤਾ ਸੀ ਵੀ ਘਰੇਲੂ ਫਾਰਮਰ ਵੀਰ ਹੈ ਤਾਂ ਰੇਟ ਜਿਹੜਾ ਉਹ ਦੱਸੋ ਹਰੇਕ ਵੀਰ ਆਪਦੀ ਚੀਜ਼ ਦੀ ਡਿਮਾਂਡ ਰੱਖਦਾ ਹੈ, ਜਿਹਨੂੰ ਜਿਹੜੇ ਹਿਸਾਬ ਤੇ ਪੁੱਗਦੀ ਹੈ, ਜੱਚਦੀ ਹੈ, ਉਸ ਹਿਸਾਬ ਤੇ ਰੇਟ ਲਾ ਕੇ ਦੇਖ ਲਿਓ ਜੀ। ਘੁਮਾ ਲਓ ਬਾਈ, ਹਜੇ 5-4 ਦਿਨ ਲਊਗੀ ਹਵਾਨਾ, ਜਿੱਦਣ ਪੂਰੀ ਭਰੀ ਹੋਊਗੀ ਉਦਣ ਰੁੱਖ ਕੁਛ ਹੋਰ ਹੀ ਹੋਊਗਾ, ਕਿਉਂਕਿ ਠੀਕ ਹੈ, ਵੈਸੇ ਠੰਡੀ ਸੀਲ ਠੀਕ ਹੈ ਬਾਈ, ਤੋਰ ਦੇ ਹੋਰ ਬਾਈ ਥੋੜੀ ਅੱਗੇ ਨੂੰ ਲੈ ਜੀ ਗੇਟ ਵੱਲ ਨੂੰ।
ਇਹ ਠੰਡੀ ਸੀਲ ਪੂਰੀ ਹੈ ਜੀ। ਹਾਂਜੀ, ਇਹਨੂੰ ਕੋਈ ਚੱਕਰ ਨਹੀਂ ਹੱਥ ਉੱਤ ਲਾਉਣ। ਠੀਕ।
ਸੋ ਠੰਡੀ ਸੀਲ ਫੁੱਲ ਆ ਦੋਸਤੋ, ਗਾਂ ਸੋਹਣਾ ਢਾਂਚਾ ਹੈ, ਜਿਹਨੇ ਲੰਬਾ ਟਾਈਮ ਪਸ਼ੂ ਦੁੱਧ ਤੇ ਲਾਉਣਾ ਹੈ, ਮੈਨੂੰ ਇਹ ਆਸ ਆ ਵੀ ਉਹ ਛੇਤੀ ਵੇਚੂਗਾ ਨਹੀਂ, ਇਦਾਂ ਦੀ ਗਾਂ ਪਸੰਦ ਆਊਗੀ ਤੁਹਾਨੂੰ। ਲਿਆਓ ਵੀਰੇ ਵਾਪਸ, ਫਿਰ ਉਧਰ ਨੂੰ ਅੱਗੇ ਨੂੰ ਲੈ ਜਾਓ। ਸੀਲ ਸ਼ਰੀਫ ਜੀ ਹੈ ਦੋਸਤੋ, ਸੰਗਲ ਪਹਿਲਾਂ ਤੋਂ ਜਿਵੇਂ ਰੂਟੀਨ ਚ ਪਾਇਆ ਉਸੇ ਤਰ੍ਹਾਂ ਪਾਏ ਤੇ ਕੋਈ ਭੱਜਦੀ ਨੱਸਦੀ ਨਹੀਂ। ਉੱਤੋਂ ਢਿੱਲਾ ਹਵਾਨਾ ਤੁਹਾਨੂੰ ਦਿਸਦਾ ਹੋਣਾ। ਇਹ ਹਵਾਨੇ ਦਾ ਰੁੱਖ ਤੁਸੀਂ ਕੱਚੀ ਦੇ ਹਿਸਾਬ ਤੇ ਸਮਝੋ ਜੇ, ਜਦੋਂ ਤਿਆਰ ਹੋਊਗੀ ਉਦੋਂ ਹਵਾਨਾ ਪੂਰਾ ਫਸੂਗਾ ਇਹਦਾ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਦਿਸਦਾ। ਸੋ ਚੰਗਾ ਢਾਂਚਾ, ਉੱਤੋਂ ਸਟ੍ਰੇਟ ਆ, ਸਿੱਧੀ ਆ ਬਿਲਕੁਲ।
ਬੰਦ ਦਿਓ ਵੀਰੇ। ਚੰਗੇ ਦੁੱਧ ਵਾਲੀ ਦੱਸੋ, ਇਹਦੇ ਦੁੱਧ ਬਾਈ ਹੋਰੀ ਦੱਸਦੇ ਆ ਵੀ 24 ਲੀਟਰਾਂ ਨੂੰ ਪਹਿਲਾਂ ਨਹੀਂ ਦੇਤਾ ਸੀ। ਬਾਕੀ ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ, ਕਿਉਂਕਿ ਹਰੇਕ ਇਨਸਾਨ ਕੋਈ ਵੱਧ ਕੇਅਰ ਕਰਦਾ ਪਸ਼ੂ ਦੀ, ਕਿਸੇ ਤੋਂ ਸੰਭਾਲ ਘਟ ਜਾਂਦੀ ਹੈ, ਸੋ ਇਹਦਾ ਅਸਰ ਜ਼ਰੂਰ ਪੈਂਦਾ ਸਾਂਭ ਸੰਭਾਲ ਦਾ। ਫਿਰ ਵੀ ਇੱਕ ਚੰਗੇ ਸਟਰਕਚਰ ਦੀ ਗਾਂ, ਸੋਹਣੇ ਥਣਾਂ ਵਾਲੀ ਹੈ, ਸਪੇਸ ਤਾਂ ਹਜੇ ਬਹੁਤ ਪਈ ਹੈ ਇਹਦੇ ਹਵਾਨੇ ਦੇ ਵਿੱਚ, ਉਹ ਦਿਸਦੀ ਹੈ, ਚੌੜਾ ਹਵਾਨਾ ਕੱਢੂਗੀ।
ਹਜੇ ਢਿੱਲ ਪਈ।
ਤੁਸੀਂ ਦੇਖੋ ਕੱਟ ਵਾਲਾ ਹਵਾਨਾ, ਥੋੜੀ ਭਲੂਣ ਇੱਕ ਪਾਸੇ ਉਹ ਕਈ ਵਾਰ ਬੈਠਣ ਉੱਠਣ ਨਾਲ ਪਸ਼ੂ ਦੇ ਚਲੀ ਜਾਂਦੀ ਹੈ। ਬਾਕੀ ਜਿਹੜਾ ਸਟਰਕਚਰ ਹੈ ਉਹ ਤੁਸੀਂ ਇਹਦਾ ਵੀਡੀਓ 'ਚ ਦੇਖ ਹੀ ਲਿਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਤੁਸੀਂ ਕੰਟੈਕਟ ਬਾਈ ਜੀ ਹੋਰਾਂ ਨਾਲ ਕਰ ਸਕਦੇ ਹੋ। ਧੰਨਵਾਦ।